ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਕਿਸਾਨਾਂ ਦੀ। ਕਿਸਾਨਾਂ ਦੇ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ। ਸਰਵਣ ਸਿੰਘ ਪੰਧੇਰ ਵੀ ਪਹੁੰਚਦੇ ਨੇ ਅਤੇ ਅਗਲੀ ਰਣਨੀਤੀ ਦੇ ਬਾਰੇ ਦੱਸਿਆ ਜਾਂਦਾ ਹੈ। ਇਸ ਇਕੱਠ ਦੇ ਵਿੱਚ ਸਰਵਣ ਸਿੰਘ ਪੰਧੇਰ ਨੇ ਬੋਲਦਿਆਂ ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਕਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਅਸਲ ਦੇ ਵਿੱਚ ਕਿੱਥੇ ਹਨ, ਇਸ ਬਾਰੇ ਜਾਣਕਾਰੀ ਪੁਖਤਾ ਨਹੀਂ ਮਿਲ ਪਾ ਰਹੀ। ਇਸ ਤੋਂ ਇਲਾਵਾ ਉਹਨਾਂ ਨੇ 6 ਦਸੰਬਰ ਨੂੰ ਦਿੱਲੀ ਕੂਚ ਦੇ ਬਾਰੇ ਬੋਲਦਿਆਂ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ, ਦੇਖੋ, ਲਗਭਗ ਸੁਖਜੀਤ ਸਿੰਘ ਹਰਦੋ ਝੰਡੇ ਦਾ ਮਰਨ ਵਰਤ ਅੱਜ ਤੀਸਰੇ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਬਾਰੇ ਸਰਕਾਰ ਵੱਲੋਂ ਕੋਈ ਪੁਸ਼ਟ ਖਬਰਾਂ ਨਹੀਂ ਦਿੱਤੀਆਂ ਜਾ ਰਹੀਆਂ। ਇਸੇ ਤਰੀਕੇ ਨਾਲ ਸ਼ੰਭੂ ਮੋਰਚੇ ਦੇ ਵਿੱਚ ਜਿਹੜਾ 6 ਨੂੰ ਦਿੱਲੀ ਕੂਚ ਜਥਿਆਂ ਦੇ ਰੂਪ ਵਿੱਚ ਕਰਨਾ ਵਾ, ਉਹਦੀ ਤਿਆਰੀ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਆ। ਅੱਜ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਖੁਜਾਲਾ ਮੰਡੀ ਦੇ ਵਿੱਚ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਕਰਾਂਗੇ। ਇਸ ਤੋਂ ਪਹਿਲਾਂ ਗੁਰਦਾਸਪੁਰ, ਤਰਨਤਾਰਨ, ਮੋਗਾ, ਫਿਰੋਜ਼ਪੁਰ ਵੱਡੇ ਇਕੱਠ ਕੀਤੇ ਨੇ ਔਰ ਵੱਡੀਆਂ ਲਾਮਬੰਦੀਆਂ ਕਰ ਰਹੇ ਹਾਂ। ਤੋ ਅੱਜ ਦਾ ਇਕੱਠ ਖੁਜਾਲਾ ਮੰਡੀ ਅੰਮ੍ਰਿਤਸਰ ਦੇ ਵਿੱਚ ਸਰਕਾਰ ਦੀਆਂ ਜੜ੍ਹਾਂ ਹਿਲਾਊਗਾ ਵੀ ਕਿਵੇਂ ਬਾਰਡਰਾਂ ਨੂੰ ਲੋਕੀ ਕੂਚ ਕਰ ਰਹੇ ਨੇ। ਤੋ ਇਹ ਜਥਾ ਸ਼ੰਭੂ ਬਾਰਡਰ ਨੂੰ ਕੂਚ ਕਰੂਗਾ ਔਰ ਬਾਰਡਰਾਂ ਦੀ ਗਿਣਤੀ ਵਧਾਊਗਾ। ਇਸੇ ਤਰ੍ਹਾਂ ਸਾਰੀਆਂ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਬੀਬੀਆਂ ਭੈਣਾਂ ਨੂੰ ਬੇਨਤੀ ਆ ਵੀ ਉਹ ਬਾਰਡਰਾਂ ਤੇ ਹਰ ਹਾਲ ਦੇ ਵਿੱਚ ਪਹੁੰਚਣ। ਜੇ ਇੱਕ ਆਗੂ ਨੂੰ ਚੁੱਕ ਲਿਆ, ਹੋਰ ਆਗੂ ਵੀ ਸਰਕਾਰ ਚੁੱਕ ਸਕਦੀ ਆ, ਕੋਈ ਰੌਲਾ ਨਹੀਂ, ਨਾ ਡਰਦੇ ਆ। ਇਸ ਕਰਕੇ ਆਗੂਆਂ ਦੀ ਰਾਖੀ ਕਰਨਾ ਔਰ ਇਸ ਮੋਰਚੇ ਨੂੰ ਫਤਿਹ ਤੱਕ ਲੈ ਕੇ ਜਾਣਾ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ, ਨਰੇਗਾ, 60 ਸਾਲ ਤੋਂ ਉੱਪਰ ਕਿਸਾਨ ਮਜ਼ਦੂਰ ਦੀ 10,000 ਪੈਨਸ਼ਨ ਔਰ ਬਿਜਲੀ ਬਿੱਲ ਜਿਹੜਾ ਇਹਨਾਂ ਨੇ ਪ੍ਰਾਈਵੇਟੇਸ਼ਨ ਕਰਨ ਦਾ ਫੈਸਲਾ ਕੀਤਾ ਉਹਨੂੰ ਰੱਦ ਕਰਾਉਣਾ ਆਦਿ ਮੰਗਾਂ, ਜਿਹਦੇ ਤੇ 12 ਮੰਗਾਂ ਤੇ ਸਾਡੀ ਕੇਂਦਰ ਸਰਕਾਰ ਨਾਲ ਲੜਾਈ ਆ। ਔਰ ਇਸ ਵੇਲੇ ਪੰਜਾਬ ਸਰਕਾਰ ਜ਼ੁਲਮ ਕਰਨ ਲਈ ਤਿਆਰ ਹੋ ਗਈ ਆ। ਅੰਦਰ ਖਾਤੇ ਕੇਂਦਰ ਨਾਲ ਰਲੇ ਹੋਏ ਪੰਜਾਬ ਵਾਲੇ, ਕੇਂਦਰ ਨੇ ਤੇ ਕਲੀਅਰ ਕਰਤਾ ਵੀ ਸਾਡਾ ਇਸ ਪ੍ਰੋਗਰਾਮ ਵਿੱਚ ਕੋਈ ਹੱਥ ਨਹੀਂ, ਪਰ ਪੰਜਾਬ ਵਾਲਿਆਂ ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ। ਇਸ ਕਰਕੇ ਅੱਜ ਦਾ ਇਕੱਠ ਬਹੁਤ ਵੱਡੀ ਲਾਮਬੰਦੀ ਕਰੂਗਾ। ਧੰਨਵਾਦ।
ਪਟਿਆਲਾ ਸਰਹੰਦ ਰੋਡ ਦੇ ਉੱਤੇ ਪੈਂਦੇ ਆਦਮਪੁਰ ਭਾਖੜਾ ਨਹਿਰ ਦੇ ਕਿਨਾਰੇ ਮਿਲੇ ਪਸ਼ੂਆਂ ਦੀਆਂ ਲਾਸ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਜਿਹੜਾ ਬਣਾ ਦਿੱਤਾ। ਇਸ ਦੇ ਨਾਲ ਇਲਾਕੇ ਦੇ ਵਿੱਚ ਜਿੱਥੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਇਸ ਘਟਨਾ ਸਥਾਨ ਤੇ ਪਹੁੰਚ ਰਹੇ ਨੇ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕਰ ਰਹੇ ਨੇ।
ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ 1 ਦਸੰਬਰ ਤੱਕ ਇਸ ਮਾਮਲੇ ਤੇ ਕਾਰਵਾਈ ਨਹੀਂ ਕਰਦੀ ਤਾਂ 2 ਦਸੰਬਰ ਨੂੰ ਇੱਕ ਮੀਟਿੰਗ ਬੁਲਾ ਕੇ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੀ 26 ਨਵੰਬਰ ਨੂੰ ਸਰਹੰਦ ਪਟਿਆਲਾ ਮਾਰਗ ਤੇ ਪੈਂਦੇ ਪਿੰਡ ਆਦਮਪੁਰ ਦੇ ਨਜ਼ਦੀਕ ਕੁਝ ਗਾਵਾਂ ਨੂੰ ਕੱਟ ਕੇ ਸਿੱਟ ਦਿੱਤਾ ਗਿਆ ਸੀ। ਇਸ ਬਾਬਤ ਅੱਜ ਵੱਖ-ਵੱਖ ਧਾਰਮਿਕ ਸੰਸਥਾ ਦੇ ਨੁਮਾਇੰਦੇ ਵੀ ਇੱਥੇ ਜੁੜੇ ਨੇ। ਗੱਲਬਾਤ ਕਰਦੇ ਹਾਂ, ਪਹਿਲਾਂ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਨੇ ਦੀਪਕ ਜੋਤੀ ਜੀ।
ਸਤਿ ਸ਼੍ਰੀ ਅਕਾਲ ਜੀ। ਉਹ ਬਹੁਤ ਮੰਦਭਾਗੀ ਗੱਲ ਹੈ ਕਿ ਦੇਖੋ ਕਿੰਨੀ ਸੁਨਸਾਨ ਜਗ੍ਹਾ ਹੈਗੀ ਹੈ ਜਿੱਥੇ ਇਹ ਘਟਨਾ ਵਾਪਰੀ ਹੈ ਔਰ ਸਾਡੇ ਸਾਰੇ ਸੰਤ ਮਹਾਤਮਾ ਸੰਗਠਨਾਂ ਦੇ ਗਊ ਰਕਸ਼ਕ ਇਕੱਠੇ ਹੋਏ ਨੇ, ਹਿੰਦੂ ਭਾਈਚਾਰਾ ਇਕੱਠਾ ਹੋਇਆ ਹੈ ਔਰ ਇਸ ਚੀਜ਼ ਦੀ ਕੜੀ ਨਿੰਦਾ ਕਰ ਰਿਹਾ ਹੈ ਕਿ ਇਹ ਜੋ ਵਾਰਦਾਤ ਅਲੱਗ-ਅਲੱਗ ਜਗ੍ਹਾ ਤੇ ਘਟ ਰਹੀਆਂ ਤੇ ਅੱਜ ਹੁਣ ਜਿਹੜੀ ਸਰਹੰਦ ਦੇ ਵਿੱਚ ਹੋਈ ਹੈ, ਇਹਦੇ ਲਈ ਕੋਈ ਨਾ ਕੋਈ ਆਪਾਂ ਉਪਰਾਲਾ ਕਰੀਏ ਔਰ ਕੋਈ ਇਦਾਂ ਦਾ ਸਖਤ ਕਾਨੂੰਨ ਬਣਾਈਏ ਕਿ ਇੱਕ ਵਾਰ ਬੰਦੇ ਦੀ ਨਾ ਰੂਹ ਕੰਬ ਜੇ ਹਥਿਆਰ ਚੁੱਕਣ ਵੇਲੇ ਗਊ ਮਾਤਾ ਦੇ ਉੱਤੇ, ਉਹਨੂੰ ਲੱਗੇ ਕਿ ਆਹ ਜਿਹੜਾ ਹਥਿਆਰ ਹੁਣ ਮੈਂ ਚਲਾਉਣ ਲੱਗਾ, ਕੱਲ੍ਹ ਨੂੰ ਮੇਰੇ ਤੇ ਹੀ ਵੱਜੂਗਾ ਆ ਕੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਆਪਣਾ ਬਿੱਲ ਪਾਸ ਕਰਨ, ਸੰਸ਼ੋਧਨ ਕਰਕੇ ਉਹਦੇ ਚ ਕੜੀ ਦੀ ਕੜੀ ਸਜ਼ਾ ਉਹਨਾਂ ਨੂੰ ਹੋਣੀ ਚਾਹੀਦੀ ਹੈ, ਚਾਹੇ ਉਹ ਫਾਂਸੀ ਦੀ ਸਜ਼ਾ ਹੋਏ, ਉਮਰ ਕੈਦ ਹੋਏ, ਪਰ ਬੰਦੇ ਨੂੰ ਇੱਕ ਵਾਰ ਤਾਂ ਚੰਗੀ ਤਰੀਕੇ ਨਾਲ ਸਬਕ ਸਿਖਾਉਣ ਦੀ ਲੋੜ ਹੈ। ਪਹਿਲਾਂ ਤਾਂ ਆਹੀ ਜਿਹੜੇ ਬੰਦੇ ਇਹ ਵਾਰਦਾਤ ਕੀਤੀ ਹੈ ਉਹਨਾਂ ਨੂੰ ਫੜ ਕੇ, ਜਿਵੇਂ ਸਾਰੇ ਸਾਡੇ ਵੀਰਾਂ ਨੇ ਦੱਸਿਆ, ਉਹਨਾਂ ਦੇ ਮੋਬਾਈਲ ਟਰੇਸ ਕਰਕੇ ਲੋਕੇਸ਼ਨਸ, ਔਰ ਨੋ ਡਾਊਟ ਇਹਦੇ ਵਿੱਚ ਪ੍ਰਸ਼ਾਸਨ ਫੇਲ ਹੈ। ਇਹਦੇ ਵਿੱਚ ਜੇ ਇੰਟੈਲੀਜੈਂਸ ਫੇਲ ਹੈ, ਉਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਆਪਣੇ ਏਰੀਆ ਦੇ ਵਿੱਚ ਕਿੱਥੇ ਕੀ ਹੋ ਰਿਹਾ, ਕਾਹਦੀ ਇੰਟੈਲੀਜੈਂਸ, ਕਾਹਦਾ ਪ੍ਰਸ਼ਾਸਨ
ਜੀ। ਸਰ, ਕੀ ਲੱਗਦਾ ਤੁਹਾਨੂੰ ਇਹ ਮਾਮਲੇ ਨੂੰ ਲੈ ਕੇ ਪੂਰਾ?
ਅਸੀਂ ਅੱਜ ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ, ਤੁਸੀਂ ਦੇਖ ਰਹੇ ਹੋ, ਇੱਥੇ ਕੁਝ ਦਿਨ ਪਹਿਲਾਂ ਗਊ ਹੱਤਿਆ ਕਾਂਡ ਹੋਇਆ। ਬਹੁਤ ਵੱਡੇ ਲੈਵਲ ਤੇ ਗਊਆਂ ਦੀ ਹੱਤਿਆ ਕੀਤੀ ਗਈ ਹੈ ਔਰ ਜਿੰਨਾ ਵੀ ਸਨਾਤਨ ਹੈ ਔਰ ਹਿੰਦੂ ਭਾਈਚਾਰਾ ਸਾਡਾ, ਅਸੀਂ ਗਊ ਨੂੰ ਮਾਤਾ ਮੰਨਦੇ ਹਾਂ। ਇਹ ਅੱਜ ਅਸੀਂ ਸਾਰਿਆਂ ਨੇ ਆ ਕੇ ਇੱਥੇ ਸੀਨ ਆਫ ਕ੍ਰਾਈਮ ਨੂੰ ਇਨਸਪੈਕਟ ਕੀਤਾ ਹੈਗਾ, ਦੇਖਿਆ ਹੈਗਾ, ਆਹ ਦਰਖਤ ਦੇਖੇ ਨੇ ਜਿੱਥੇ ਗਊਆਂ ਦਾ ਕਤਲ ਕੀਤਾ ਉਹਨਾਂ ਨੇ ਸਿਰ ਫਸਾ ਕੇ।
ਗੱਲਬਾਤ ਕੀਤੀ ਹੈ, ਅਗਲੀ ਰਣਨੀਤੀ ਹੁਣ ਕੀ ਰਹੇਗੀ ਤੁਹਾਡੀ?
ਅਗਲੀ ਰਣਨੀਤੀ ਇਹ ਹੈ ਜੀ, ਅਸੀਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਚੇਤਾਵਨੀ ਦੇ ਰਹੇ ਹਾਂ ਬਈ ਤੁਸੀਂ 72 ਘੰਟਿਆਂ ਦੇ ਅੰਦਰ ਅੰਦਰ ਇਹ ਜਿਹੜੇ ਗੈਂਗ ਹੈਗਾ ਸਾਰਾ ਗਊਆਂ ਨੂੰ ਕਤਲ ਕਰਨਾ, ਉਹ ਸਾਰਿਆਂ ਦੀ ਅਰੈਸਟ ਕਰੋ ਔਰ ਸਖਤ ਕਾਨੂੰਨੀ ਕਾਰਵਾਈ ਕਰੋ। ਔਰ ਸਰਕਾਰ ਕੋਲ ਇਹ ਬੇਨਤੀ ਕਰਨ ਜਾ ਰਹੇ ਹਾਂ ਵੀ ਜਿਹੜਾ ਇਹ ਐਕਟ ਹੈਗਾ, ਗਊ ਸਲਾਟਰ ਐਕਟ ਹੈ, ਇਹਨੂੰ ਸਖਤ ਕਰੋ, ਸਜ਼ਾਵਾਂ ਸਖਤ ਕਰੋ, ਐਗਜ਼ਾਮਪਲਰੀ ਸਜ਼ਾਵਾਂ ਹੋਣ ਤਾਂ ਕਿ ਅੱਗੇ ਤੋਂ ਕੋਈ ਜੁਰਤ ਨਾ ਕਰ ਸਕੇ ਇਸ ਗੱਲ ਦੀ, ਕਿਉਂਕਿ ਇਹ ਮਾਮਲਾ ਧਾਰਮਿਕ ਭਾਵਨਾ ਨਾਲ ਜੁੜਿਆ ਹੋਇਆ ਹੈ। ਸੋ ਅਸੀਂ ਅੱਜ ਸਾਰੇ ਇਹ ਮੰਗ ਕਰ ਰਹੇ ਹਾਂ ਸਰਕਾਰ ਤੋਂ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਔਰ ਸਖਤ ਸਜ਼ਾਵਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਇਹ ਗਊਆਂ ਦੀ ਹੱਤਿਆ ਪੰਜਾਬ 'ਚ ਰੁਕ ਸਕੇ।
ਜੀ, ਗੱਲਬਾਤ ਕਰਦੇ ਹਾਂ, ਹੋਰ ਵੀ ਆਗੂ ਜਿਹੜੇ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਰਣਨੀਤੀ ਰਹੇਗੀ ਅਗਲੀ ਤੁਹਾਡੀ?
ਦੇਖੋ ਜੀ, ਜੋ ਇਹ ਘਟਨਾ ਵਾਪਰੀ ਹੈ, ਠੀਕ ਹੈ ਨਾ, ਇਹ ਬਰਦਾਸ਼ਤ ਤੋਂ ਬਾਹਰ ਹੈ। ਹੁਣ ਇਹ ਹਾਲ ਹੋ ਗਿਆ ਵੀ ਦੇਖੋ, ਉਰੇ ਗਊਆਂ ਵੱਢ ਕੇ ਉਹਨਾਂ ਨੇ ਗਊਆਂ ਦੇ ਅਵਸ਼ੇਸ਼ ਇਸ ਭਾਖੜਾ ਨਹਿਰ ਦੇ ਵਿੱਚ ਗੇਰੇ ਨੇ, ਜਦ ਕਿ ਪੰਜਾਬ ਗਵਰਨਮੈਂਟ ਦੀ ਜੋ ਅਗਲੀ ਸਕੀਮ ਚੱਲ ਰਹੀ ਹੈ, ਘਰ ਘਰ ਭਾਖੜਾ ਤੋਂ ਪਾਣੀ ਪੀਣ ਲਈ ਦੇ ਰਹੇ ਨੇ। ਇਹਨਾਂ ਨੇ ਸਾਡਾ ਧਰਮ ਭ੍ਰਿਸ਼ਟ ਕਰਤਾ। ਹੁਣ ਇਹ ਲੋਕ ਨਹੀਂ ਬਖਸ਼ੇ ਜਾਣਗੇ। ਜੇ ਸਰਕਾਰ ਇਹਨਾਂ ਨੂੰ ਠੱਲ ਪਾਉਂਦੀ ਹੈ ਤਾਂ ਠੀਕ ਹੈ ਨਾ, ਨਹੀਂ ਤਾਂ ਅਸੀਂ ਇੰਨੇ ਕੁ ਸક્ષਮ ਹੈਗੇ ਆ, ਠੀਕ ਹੈ ਨਾ, ਤਾਂ ਇਹਨਾਂ ਦਾ ਅਸੀਂ ਨਿਬੇੜਾ ਹੁਣ ਕਰਕੇ ਹੀ ਹਟਾਂਗੇ।
ਮੰਦਭਾਗੀ ਘਟਨਾ ਘਟੀ ਹੈ, ਇਹ ਤੇ ਅਸੀਂ ਬਹੁਤ ਹੀ ਦੁੱਖ ਪ੍ਰਗਟ ਕਰਦੇ ਹਾਂ, ਕਿਉਂਕਿ ਇਹ ਸਾਡਾ ਗਊ ਮਾਤਾ ਰਾਸ਼ਟਰੀ ਜੋ ਥਾ, ਇਹਨਾਂ ਦਾ ਕਤਲ ਕਰਨਾ ਯਾਨੀ ਕਿ ਸਾਡੇ ਹਿੰਦੂ ਆਪਣੇ ਸਨਾਤਨੀ ਭਗਵਾਨੋਂ ਦਾ ਕਤਲ ਕਰਨਾ ਹੈ, ਜਿਸ ਤੇ 33 ਕੋਟੀ ਦੇਵੀ ਦੇਵਤਾਓਂ ਦਾ ਵਾਸ ਹੈ। ਸਰਕਾਰ ਨੂੰ ਚਾਹੀਦਾ ਪੰਜਾਬ ਦੀ ਨੂੰ ਕਿ ਇੱਕ ਸਿੱਟ ਬਿਠਾਲੀ ਜਾਵੇ। ਉਹ ਸਿੱਟ ਐਦਾਂ ਦੀ ਹੋਣੀ ਚਾਹੀਦੀ ਹੈ, ਪੰਜਾਬ ਤੋਂ ਲੈ ਕੇ ਆਲ ਇੰਡੀਆ ਤੱਕ ਘੁੰਮਣੀ ਚਾਹੀਦੀ ਹੈ, ਤਾਂ ਕਿ ਇਸ ਗਰੋਹ ਦਾ ਪਰਦਾ ਫਾਸ਼ ਹੋ ਸਕੇ, ਇਸ ਗਰੋਹ ਦਾ ਪਤਾ ਲੱਗ ਚਲੇ ਇਹ ਕਿੱਥੋਂ ਚੱਲਿਆ ਸੀ ਤੇ ਕਿੱਥੇ ਜਾ ਕੇ ਖਤਮ ਹੁੰਦਾ ਆ। ਇਹ ਗਊਆਂ ਕਿਉਂ ਵੱਢੀਆਂ ਜਾਂਦੀਆਂ ਨੇ, ਇਹਨਾਂ ਦਾ ਮਾਸ ਕਿਉਂ ਉਹ ਕਿੰਨਾ ਦੂਰਦਰਸ਼ਤਾ ਦੇ ਨਾਲ ਵਾਪਰਿਆ ਜਾਂਦਾ ਹੈ। ਇਸ ਲਈ ਅਸੀਂ ਇਹ ਮੰਗ ਕਰਦੀ ਹਾਂ ਪੰਜਾਬ ਸਰਕਾਰ ਤੋਂ, ਜੇ ਤੁਸੀਂ ਅੱਜ ਇਸ ਗਊ ਹੱਤਿਆ ਨੂੰ ਠੱਲ ਨਹੀਂ ਪਾਈ, 295, 120 ਬੀ, 34 CRP ਔਰ ਤੇ 302 ਦੀ ਧਾਰਾ ਲਾ ਕੇ ਫਾਂਸੀ ਦਾ ਹੁਕਮ ਨਹੀਂ ਦਿੱਤਾ, ਤਾਂ ਸਾਡੇ ਹਿੰਦੂ ਸਨਾਤਨ ਧਰਮ ਦੇ ਅੰਦਰ ਅਸੀਂ ਇਹ ਵੀ ਸਕਸ਼ਮ ਰੱਖਦੇ ਹਾਂ ਕਿ ਅਸੀਂ ਖੂਨ ਦਾ ਬਦਲਾ ਖੂਨ ਦੇ ਵਿੱਚ ਲਾਂਗੇ। ਇਹ ਸਾਡੀ ਗਊ ਮਾਤਾ ਨਹੀਂ, ਇਹ ਸਾਡੀ ਧਰਤੀ ਮਾਤਾ ਵੀ ਹੈ, ਇਹ ਸਾਡੇ 33 ਕੋਟੀ ਦੇਵੀ ਦੇਵਤਾ ਦਾ ਵਾਸ ਹੈ। ਅਸੀਂ ਇਸ ਕਰਕੇ ਨਹੀਂ, ਅਸੀਂ ਇਸ ਰਾਸ਼ਟਰ ਮਾਤਾ ਦਾ ਬਦਲਾ ਵੀ ਲੈ ਸਕਦੇ ਹਾਂ।
ਸੋ ਇਹ ਸਨ ਵੱਖ-ਵੱਖ ਹਿੰਦੂ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦਾ ਕਹਿਣਾ ਸੀ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।
ਖਬਰ ਦਿੱਲੀ ਮੈਟਰੋ ਸਟੇਸ਼ਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਦਿੱਲੀ ਮੈਟਰੋ ਸਟੇਸ਼ਨ ਦੇ ਉੱਤੇ ਕਿਰਪਾਨ ਪਾ ਕੇ ਜਾਣ ਤੋਂ ਰੋਕਣ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਦੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਚੱਲਦਿਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਅਜਿਹੀਆਂ ਕਾਰਵਾਈਆਂ ਭਾਰਤੀ ਸੰਵਿਧਾਨ ਦੇ ਅਨੁਛੇਦ 25 ਦੇ ਅਧੀਨ ਅਧਿਕਾਰਾਂ ਦੀ ਅਣਦੇਖੀ ਕਰਦੀਆਂ ਨੇ। ਅਜਿਹੀਆਂ ਘਟਨਾਵਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਸਾਧ ਸੰਗਤ ਜੀ, ਮੈਂ ਮੈਟਰੋ ਝਿਲਮਿਲ ਚ ਆਇਆ ਸੀਗਾ, ਮੇਰੇ 6 ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ ਚ ਆਉਂਦਾ, ਮੇਰੇ ਮਾਤਾ ਤੇ ਡੇਲੀ ਝਿਲਮਿਲ ਆ ਰਿਹਾ, ਡੇਲੀ ਆ ਰਿਹਾ, ਜਾ ਰਿਹਾ, ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆ ਦੇਖੋ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨਹੀਂ ਹੈ। ਇੱਥੇ ਇੱਕ ਪੁਲਿਸ ਆਫੀਸਰ ਹੈ, ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ, ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ। ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅਨਸਰ ਖੜਾ ਹੈ, ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ।
ਤੇ ਇਹ ਜਾਣਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ। ਇਹ ਸਿੱਖਾਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ। ਔਰ ਮੈਂ ਤਾਂ 3 ਫੁੱਟੀ ਵੀ ਲੈ ਕੇ ਜਾ ਸਕਦਾ। ਇਹ ਦੇਖੋ, ਸੰਵਿਧਾਨ ਦੇ ਵਿੱਚ 3 ਫੁੱਟੀ ਵੀ ਅਲਾਊਡ ਹੈ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ। ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ। ਇਹ ਦੇਖ ਲਓ ਸਾਧ ਸੰਗਤ ਜੀ, ਕਿੰਨਾ ਸਿੱਖਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਅੰਦਰ। ਔਰ ਰੋਜ਼ ਜਾਂਦੇ ਆ ਅਸੀਂ, ਤਿਹਾੜ ਜੇਲ੍ਹ ਵੀ ਜਾਂਦੇ ਆ, ਹਾਈ ਕੋਰਟ ਵੀ ਜਾਂਦੇ ਆ, ਦਿੱਲੀ ਕੋਰਟ ਵੀ ਜਾਂਦੇ ਆ। ਅੱਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ, ਪਰ ਇਹ ਇੱਕ ਗਲਤ ਅਨਸਰ ਖੜਾ ਇੱਥੇ ਤੇ ਇਹਨੇ ਜਾਣਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਣਬੁੱਝ ਕੇ ਇੱਥੇ ਸਿੱਖਾਂ ਦਾ ਕੋਈ ਜਾਨੀ ਦੁਸ਼ਮਣ ਲੱਗਦਾ ਹੈ, ਸਿੱਖਾਂ ਨਾਲ ਇਹਦਾ ਕੋਈ ਨਾ ਕੋਈ ਮਤਭੇਦ ਹੈਗਾ। ਇਹ ਗਲਤ ਆਫੀਸਰ ਇੱਥੇ ਖੜਾ ਹੈ ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ। ਇਹ ਸਾਧ ਸੰਗਤ ਜੀ, ਇਹ ਬੰਦਾ ਦੇਖ ਲਓ, ਅੱਛੀ ਤਰ੍ਹਾਂ ਪਛਾਣ ਲਓ। ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ ਤੇ ਮੈਂ ਕੱਲ ਪਾਰਲੀਮੈਂਟ ਸਟਰੀਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਬੰਦਾ ਦੇਖੋ, ਇਹ ਪੁਲਿਸ ਵਾਲੇ ਨੇ ਜਾਣ ਬੁੱਝ ਕੇ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਹੈ।
ਨਵੀਂ ਦਿੱਲੀ ਵਿਖੇ ਆਯੋਜਿਤ ਭਾਰਤ ਅੰਤਰਰਾਸ਼ਟਰੀ ਵਪਾਰ ਮੇਲਾ 2024 ਦੇ ਵਿੱਚ ਪੰਜਾਬ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਸੈਰ ਸਪਾਟਾ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵੀ ਸ਼ਿਰਕਤ ਕਰਦੇ ਨਜ਼ਰ ਆਏ। ਇਸ ਮੌਕੇ ਤੇ ਪੰਜਾਬ ਦੇ ਸੈਰ ਸਪਾਟਾ ਅਤੇ ਸੱਭਿਆਚਾਰਕ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ ਹੈ ਕਿ ਪੰਜਾਬ ਦੇਸ਼ ਭਰ ਦੇ ਵਿੱਚ ਤੇਜ਼ੀ ਦੇ ਨਾਲ ਫਾਰਮ ਟੂਰਿਜ਼ਮ ਹੱਬ ਦੇ ਵਜੋਂ ਉੱਭਰ ਰਿਹਾ ਹੈ। ਸੂਬੇ ਦੀ ਖੇਤੀ ਸੈਰ ਸਪਾਟਾ ਨੀਤੀ ਸੈਰ ਸਪਾਟੇ ਨੂੰ ਨਵਾਂ ਰੂਪ ਦੇ ਰਹੀ ਹੈ। ਸੀਐਮ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਦੇ ਵੱਲੋਂ ਸੈਰ ਸਪਾਟੇ ਨੂੰ ਪ੍ਰਫੁੱਲਿਤ ਕਰਨ ਅਤੇ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਲਗਾਤਾਰ ਅਹਿਮ ਕਦਮ ਚੁੱਕੇ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਫਾਰਮ, ਰੂਰਲ ਅਤੇ ਐਗਰੋ ਟੂਰਿਜ਼ਮ ਨੂੰ ਵੱਡੇ ਪੱਧਰ ਦੇ ਉੱਤੇ ਉਤਸ਼ਾਹਿਤ ਕਰਨ ਦੇ ਲਈ ਠੋਸ ਉਪਰਾਲੇ ਕੀਤੇ ਜਾ ਰਹੇ ਨੇ। ਇਸ ਨੂੰ ਉਤਸ਼ਾਹਿਤ ਕਰਨ ਦੇ ਲਈ ਲਗਾਤਾਰ ਹੀ ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ।
ਸਭ ਤੋਂ ਪਹਿਲਾਂ ਇੰਡੀਆ ਇੰਟਰਨੈਸ਼ਨਲ ਟ੍ਰੇਡ ਫੇਅਰ 2024 ਦੇ ਵਿੱਚ ਅੱਜ ਅਸੀਂ ਦਿੱਲੀ ਪ੍ਰਗਤੀ ਮੈਦਾਨ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬੜੇ ਧੂਮ-ਧਾਮ ਦੇ ਨਾਲ ਅੱਜ ਪੰਜਾਬ ਡੇ ਮਨਾਇਆ ਜਾ ਰਿਹਾ। ਔਰ ਇਸ ਗੱਲ ਦਾ ਮੈਂ ਸਾਰਾ ਸ਼੍ਰੇਅ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ ਔਰ ਜਿਸ ਸਰਕਾਰ ਦਾ ਇੱਕੋ ਹੀ ਟੀਚਾ ਹੈ ਕਿ ਹਰ ਸ਼ੋਬੇ ਦੇ ਵਿੱਚ every department, each and every department of Punjab, ਸਾਰੇ ਪੰਜਾਬ ਦੇ ਡਿਪਾਰਟਮੈਂਟ ਜਿਨ੍ਹਾਂ ਨੇ ਅੱਜ ਇਸ ਪੰਜਾਬ ਡੇ ਆ ਪਵੇਲੀਅਨ, ਪੰਜਾਬ ਪਵੇਲੀਅਨ ਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਸਾਡੀਆਂ ਸਾਰੀਆਂ ਆਲਮੋਸਟ ਜਿਹੜੀਆਂ ਪਬਲਿਕ ਰਿਲੇਸ਼ਨ ਦੇ ਨਾਲ ਡੀਲ ਕਰਦੀਆਂ ਸਾਡੇ ਜਿਹੜੇ ਡਿਪਾਰਟਮੈਂਟਸ ਨੇ, ਉਹਨਾਂ ਨੇ ਆਪਣੇ ਸਟਾਲਸ ਵੀ ਲਾਏ ਨੇ। ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਅਪਲਿਫਟ ਕਰਨਾ, ਚਾਹੇ ਉਹ ਵੇਰਕਾ ਹੋਵੇ, ਚਾਹੇ ਮਾਰਕਫੈਡ ਹੋਵੇ, ਚਾਹੇ ਪੋਲਿਊਸ਼ਨ ਕੰਟਰੋਲ ਬੋਰਡ ਹੋਵੇ, ਚਾਹੇ ਜਿਹੜਾ ਆਪਣਾ ਬਾਇਓਫਿਊਲ ਹੋਵੇ, ਚਾਹੇ ਇੰਡਸਟਰੀ ਐਂਡ ਕਾਮਰਸ ਦੀ ਗੱਲ ਕਰੀਏ, ਪੰਜਾਬ ਦੇ ਸਨਅਤ ਨੂੰ ਹੋਰ ਉੱਚਾ ਚੱਕਣਾ ਹੋਵੇ, ਨਵੇਂ ਨਿਵੇਸ਼ਾਂ ਨੂੰ ਬੁਲਾਉਣਾ ਹੋਵੇ, ਪੁਰਾਣੇ ਜਿਹੜੀ ਚੱਲ ਰਹੀ ਇੰਡਸਟਰੀ ਹੈ ਉਹਨੂੰ ਹੋਰ ਬੂਸਟ ਕਰਨਾ ਹੋਵੇ, ਨਵੇਂ ਆਯਾਮ ਦੇਣੇ ਹੋਣ। ਪੰਜਾਬ ਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡਾ ਆਉਣ ਵਾਲੇ ਸਮੇਂ 'ਚ ਅਸੀਂ ਕੰਮ ਕਰਨ ਜਾ ਰਹੇ ਹਾਂ, ਉਹ ਹੈ ਪੰਜਾਬ ਨੂੰ IT ਹੱਬ ਦੀ ਤਰ੍ਹਾਂ ਡਿਵੈਲਪ ਕਰਨ ਜਾ ਰਹੇ ਹਾਂ, ਉਹਦੇ ਬਾਰੇ 'ਚ। ਸੋ ਇਹ ਸਾਰੀ ਚੀਜ਼ਾਂ ਤੇ ਅੱਜ ਤੁਸੀਂ ਪ੍ਰੈਸ ਰਾਹੀਂ ਮੈਂ ਉਰੇ ਤੁਸੀਂ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦਾ। ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਦਿਸ਼ਾ ਨਿਰਦੇਸ਼, ਜਿੰਨੀ ਤਰੱਕੀ ਉਹਨਾਂ ਨੇ ਦਿੱਲੀ ਦੀ ਕਰਵਾਈ ਸੀ, ਉਸੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਪੰਜਾਬ ਦੇ ਵਿੱਚ ਜੋ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ ਹੈ। ਸੋ ਅਸੀਂ ਵਚਨਬੱਧ ਹਾਂ ਉਰੋਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦਾ ਮਿਆਰ ਪੂਰੇ ਵਿਸ਼ਵ ਪੱਧਰ ਦੇ ਉੱਤੇ ਔਰ ਪੂਰੇ ਭਾਰਤ ਦੇ ਜਿਹੜੇ 28 ਸੂਬੇ ਨੇ, 8 ਯੂਨੀਅਨ ਟੈਰੀਟਰੀਜ਼ ਨੇ, ਉਹਨਾਂ 'ਚ ਸਭ ਤੋਂ ਉੱਪਰ, ਸਭ ਤੋਂ ਸਰਵਸ਼੍ਰੇਸ਼ਠ ਪੰਜਾਬ ਨੂੰ ਲੈ ਕੇ ਜਾਣਾ, ਇਹੀ ਸਾਡਾ ਟੀਚਾ, ਇਹੀ ਸਾਡਾ ਮਨੋਰਥ। ਧੰਨਵਾਦ।
ਖਬਰ ਮੱਧ ਪ੍ਰਦੇਸ਼ ਤੋਂ ਸਾਹਮਣੇ ਆ ਰਹੀ ਹੈ। ਸਿੱਖ ਭਾਈਚਾਰੇ ਦੇ ਨਾਲ ਜੁੜੀ ਹੋਈ ਅਹਿਮ ਖਬਰ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੋਂ ਦੀ ਇੱਕ ਸਿੰਧੀ ਜਥੇਬੰਦੀ ਦੇ ਵੱਲੋਂ ਇੱਕ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਸੀ ਅਤੇ ਉਸ ਸਮਾਗਮ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਇੱਕ ਲੜਕੀ ਦੇ ਵੱਲੋਂ ਸਵਾਂਗ ਰਚਿਆ ਗਿਆ ਸੀ, ਜਿਸ ਦੀ ਵੀਡੀਓ ਜਿਹੜੀ ਹੈ ਉਹ ਧੜੱਲੇ ਦੇ ਨਾਲ ਵਾਇਰਲ ਵੀ ਹੋਈ ਹੈ। ਵਾਇਰਲ ਵੀਡੀਓ ਦੇ ਉੱਤੇ ਸਿੱਖ ਸੰਗਤਾਂ ਨੇ ਬੇਹੱਦ ਸਖਤ ਇਤਰਾਜ਼ ਵੀ ਜਤਾਇਆ ਸੀ ਅਤੇ ਕਾਰਵਾਈ ਦੀ ਮੰਗ ਵੀ ਕੀਤੀ ਗਈ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵੀਡੀਓ ਦੇ ਵਿੱਚ ਇੱਕ ਲੜਕੀ ਨੂੰ ਸਮਾਗਮ ਦੇ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਾਉਂਦੇ ਹੋਏ ਪੇਸ਼ ਕੀਤਾ ਗਿਆ। ਵੀਡੀਓ ਵਾਇਰਲ ਹੋਈ ਤਾਂ ਕਾਰਵਾਈ ਦੀ ਮੰਗ ਵੀ ਉੱਠਣ ਲੱਗੀ, ਪਰ ਹੁਣ ਇਸ ਸਭ ਵਿਚਾਲੇ ਖਬਰ ਇਹ ਆ ਰਹੀ ਹੈ ਕਿ ਜਿਸ ਜਥੇਬੰਦੀ ਦਾ ਇਹ ਸਮਾਗਮ ਸੀ, ਉਸ ਦੇ ਸੈਕਟਰੀ ਦਾ ਅਚਾਨਕ ਦੇਹਾਂਤ ਹੋ ਗਿਆ। ਹਾਲਾਂਕਿ ਮੌਤ ਦਾ ਕਾਰਨ ਕੀ ਰਿਹਾ, ਇਹ ਸਪਸ਼ਟ ਹੋਣਾ ਹਾਲੇ ਬਾਕੀ ਹੈ। ਉੱਥੇ ਵੀ ਦੱਸਿਆ ਜਾ ਰਿਹਾ ਹੈ ਕਿ ਸਵਾਂਗ ਰਚਾਉਣ ਵਾਲੀ ਲੜਕੀ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ, ਜਿਸ ਦਾ ਹੁਣ ਡਾਕਟਰੀ ਇਲਾਜ ਚੱਲ ਰਿਹਾ ਹੈ। ਵਾਇਰਲ ਵੀਡੀਓ ਬਾਰੇ ਜੋ ਤੱਥ ਸਾਹਮਣੇ ਆਏ ਸਨ, ਉਹਨਾਂ ਦੇ ਮੁਤਾਬਕ ਇਹ ਵੀਡੀਓ ਮੱਧ ਪ੍ਰਦੇਸ਼ ਦੇ ਸ਼ਹਿਡੋਲ ਸ਼ਹਿਰ ਦਾ ਦੱਸਿਆ ਜਾ ਰਿਹਾ ਹੈ। ਬੇਸ਼ੱਕ ਜਥੇਬੰਦੀ ਦੇ ਵੱਲੋਂ ਵੀਡੀਓ ਵਾਇਰਲ ਹੋਣ ਦੇ ਮਗਰੋਂ ਖੀਮਾ ਜਾਚਕਾ ਕਰ ਲਈ ਗਈ ਸੀ, ਪਰ ਹੁਣ ਸੈਕਟਰੀ ਦੀ ਮੌਤ ਦੀ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਦੂਜੇ ਪਾਸੇ ਅਜੇ ਸਬੰਧਤ ਜਥੇਬੰਦੀ ਦੇ ਵੱਲੋਂ ਸੈਕਟਰੀ ਦੀ ਮੌਤ ਜਾਂ ਫਿਰ ਲੜਕੀ ਦੇ ਡਿਪਰੈਸ਼ਨ ਦੇ ਵਿੱਚ ਜਾਣ ਦੇ ਬਾਰੇ ਕੋਈ ਵੀ ਬਿਆਨ ਸਾਂਝਾ ਨਹੀਂ ਕੀਤਾ ਗਿਆ। ਲੁਧਿਆਣਾ ਦੇ ਵਿੱਚ ਇੱਕ ਅਜਿਹਾ ਵਿਆਹ ਦੇਖਣ ਨੂੰ ਮਿਲਿਆ ਹੈ, ਜਿੱਥੇ ਧੀ ਦੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਵਿਆਹ ਵਾਲੇ ਦਿਨ ਲਾੜੇ ਦੇ ਪਰਿਵਾਰ ਨੇ ਵਿਆਹ ਦੇ ਵਿੱਚ ਬਰਾਤ ਲਿਆਉਣ ਤੋਂ ਪਹਿਲਾਂ ਹੀ ਕਰੇਟਾ ਕਾਰ ਅਤੇ 25 ਲੱਖ ਰੁਪਏ ਦੀ ਡਿਮਾਂਡ ਰੱਖ ਦਿੱਤੀ। ਲੜਕੀ ਦੇ ਪਰਿਵਾਰ ਦੇ ਵੱਲੋਂ ਮੰਗ ਠੁਕਰਾਏ ਜਾਣ ਤੋਂ ਬਾਅਦ ਮੁੰਡੇ ਵਾਲੇ ਬਰਾਤ ਲੈ ਕੇ ਢੁਕੇ ਹੀ ਨਹੀਂ।
ਜਿਸ ਤੋਂ ਬਾਅਦ ਲੜਕੀ ਨੇ ਥਾਣੇ ਪਹੁੰਚ ਕੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਵਿਆਹ ਨਾ ਹੋਣ ਕਾਰਨ ਜਿੱਥੇ ਲੜਕੀ ਘਰ ਦੇ ਵਿੱਚ ਦੁਖੀ ਹੈ, ਉੱਥੇ ਹੀ ਉਸ ਦੇ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਬਾਬਤ ਪੁਲਿਸ ਅਤੇ ਦੂਸਰੀ ਧਿਰ ਦਾ ਬਿਆਨ ਆਉਣਾ ਹਾਲੇ ਬਾਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਰਾਤ ਮੋਰਿੰਡੇ ਤੋਂ ਆਉਣੀ ਸੀ, ਜੋ ਕਿ ਦਾਜ ਦੀ ਮੰਗ ਪੂਰੀ ਨਾ ਹੋਣ ਕਰਕੇ ਢੁਕੀ ਹੀ ਨਹੀਂ। ਇੱਥੇ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼ਗਨ ਦੀ ਰਸਮ ਵਿਆਹ ਤੋਂ ਇੱਕ ਦਿਨ ਪਹਿਲਾਂ ਮੋਰਿੰਡਾ ਜਾ ਕੇ ਕੁੜੀ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ, ਜਿੱਥੇ ਕੁੜੀ ਵਾਲਿਆਂ ਨੇ ਮੁੰਡੇ ਨੂੰ 1 ਲੱਖ ਦਾ ਸ਼ਗਨ ਵੀ ਦਿੱਤਾ ਅਤੇ ਸਾਰੇ ਰਿਸ਼ਤੇਦਾਰਾਂ ਨੂੰ ਸੋਨੇ ਦੀਆਂ ਮੁੰਦਰੀਆਂ ਅਤੇ ਚੈਨੀਆਂ ਵੀ ਦਿੱਤੀਆਂ। ਉਸ ਨੇ ਆਪਣੀ ਸਮਰੱਥਾ ਦੇ ਅਨੁਸਾਰ ਸ਼ਗਨ ਦਿੱਤੇ। ਇਸ ਤੋਂ ਇਲਾਵਾ ਇਲੈਕਟ੍ਰੋਨਿਕ ਸਮਾਨ ਵੀ ਦਾਜ ਦੇ ਵਿੱਚ ਦਿੱਤਾ ਜਾਣਾ ਸੀ, ਪਰ ਲਾਲਚ ਦੇ ਲੋਭੀਆਂ ਦਾ ਇੰਨੇ ਨਾਲ ਵੀ ਢਿੱਡ ਨਾ ਭਰਿਆ, ਜਿਸ ਕਾਰਨ ਅੱਕ ਕੇ ਕੁੜੀ ਨੇ ਥਾਣੇ ਦਾ ਰੁਖ ਕੀਤਾ।
ਬੇਟੀ ਦੀ ਸ਼ਾਦੀ ਸੀ ਜੀ।
ਅੱਜ?
ਅੱਜ ਬਰਾਤ ਨੇ ਆਉਣਾ ਸੀ, ਉਹ ਆਈ ਨਹੀਂ।
ਕਿਉਂ?
ਇਹੀ ਦੇ ਕੱਲ੍ਹ ਸ਼ਗਨ ਦੇ ਕੇ ਆਏ ਸੀਗੇ। ਸ਼ਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ, ਜਿਹੜੀ ਕਿ ਵਿਚੋਲੇ ਦੇ ਥਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕਰੇਟਾ ਗੱਡੀ ਚਾਹੀਦੀ ਆ। ਹੁਣ ਆ ਰਹੇ ਨੇ ਸਵੇਰੇ। ਮੈਂ ਕਿਹਾ ਚਲੋ ਮੈਨੂੰ ਟਾਈਮ ਤਾਂ ਦਿਓ, ਮੈਂ ਕੋਈ ਗੱਲ ਨਹੀਂ ਸੋਚ ਲੂੰਗਾ। ਫਿਰ ਜੀ ਆ ਰਹੇ ਹਾਂ, ਘਰ ਜਾ ਰਹੇ ਹਾਂ, ਬਸ ਮੁੰਡੇ ਤੇ ਬੜੀ ਤਬੀਅਤ ਖਰਾਬ ਹੋ ਗਈ, ਮੁੰਡੇ ਦੀ ਫਾਦਰ ਦੀ ਤਬੀਅਤ ਖਰਾਬ ਹੋ ਗਈ। ਅਸੀਂ ਥੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ। ਫਿਰ ਅਸੀਂ <clears throat> ਉਡੀਕ ਉਡੀਕ ਕੇ ਬਰਾਤ ਨੂੰ, ਸਾਡਾ ਆਪਣਾ 200-250 ਬੰਦਾ, ਉਹਨਾਂ ਦਾ 300 ਬੰਦਾ ਲਿਖਾਇਆ ਹੋਇਆ, ਆਇਆ ਤਾਂ ਉਹਨਾਂ ਦਾ ਕੋਈ ਵੀ ਨਹੀਂ। ਅਸੀਂ ਕਿਸੇ ਨੂੰ <clears throat> ਬਹਾਨਾ ਮਾਰ ਰਹੇ ਹਾਂ ਵੀ ਮੁੰਡੇ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ, ਚੱਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ, ਆ ਜਾਣਗੇ, ਚਲੋ ਕੁੜੀ ਨੂੰ ਹੀ ਲੈ ਜਾਣਗੇ। ਕਾਰਡ ਡੱਬਾ ਸਾਰਾ ਕੁਝ, ਜਦ ਵਿਆਹ ਹੀ ਅੱਜ ਹੈ ਤਾਂ ਬੰਦੇ ਨੇ ਕੀ ਸਾਰਾ ਕੁਝ ਵੰਡਿਆ ਹੋਵੇ ਔਰ ਆਹ ਹਾਲ ਹੋ ਜਾਵੇ ਬੰਦੇ ਨਾਲ, ਬੰਦੇ ਤੇ ਕੀ ਬੀਤੂਗੀ। ਆਹ ਅੱਜ ਹਾਲ ਹੋਇਆ ਜੀ ਸਾਡੇ ਨਾਲ।
ਬੜਾ ਸੁਪਨੇ ਸੰਜੋਏ ਹੋਏ ਨੇ, ਬੜਾ ਕੁਝ ਸੋਚਿਆ ਹੋਣਾ।
ਆਹ ਦੇਖੋ ਜੀ, ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ
ਤਾਂ ਹਾਂਜੀ, ਧੀਆਂ ਦੇ ਤਾਂ
ਚੂੜਾ ਪਾਇਆ ਹੋਇਆ ਕੁੜੀ ਦੇ ਜੀ।
ਕੱਲ੍ਹ ਮਾਮਿਆਂ ਨੇ ਕਰਾਇਆ ਸਾਰਾ ਉਹਦਾ, ਕੀ ਕਹਿੰਦੇ ਹੁੰਦੇ ਨਹੀਂ ਉਹ ਕੱਲ੍ਹ
ਅਸੀਂ ਚੂੜਾ ਪਾਇਆ ਕੱਲ੍ਹ ਜੀ।
ਸ਼ਾਂਤ ਕਰਾਈ।
ਸਾਂਤ ਕਰਾਈ।
ਸਾਂਤ ਕਰਾਈ ਆ, ਚੂੜਾ ਪਾਇਆ।
ਚਾਰੇ 4 4 5 5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਬਾਹਰ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਤੇ। ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆਇਆ, ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ।
ਪੁੱਛਦੇ ਵੀ ਇੱਦਾਂ ਦੀ ਲੱਗਦੀ ਆ ਮੈਂ, ਕਿੱਦਾਂ ਦੀ ਲੱਗਦੀ ਪਈ ਮੈਂ।
ਕੀ ਬੀਤੂਗੀ ਦੱਸੋ ਕੁੜੀ ਦੇ ਉੱਪਰ। ਮਹਿੰਦੀਆਂ ਦੇਖ ਲਓ, ਆਹ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ।
ਕਿੰਨੇ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਸੀਗੇ ਸਰ?
ਸਰ 2 ਸਾਲਾਂ ਤੋਂ ਕਰ ਰਿਹਾ।
ਸਾਨੂੰ ਤਾਂ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ 'ਚ ਹੀ ਲੱਗਿਆ ਹੋਇਆ। ਮੁੰਡਾ ਮੇਰਾ ਬਾਹਰ, ਮੈਂ ਇਕੱਲਾ, ਮੇਰੀ ਬੱਸ ਹੋ ਗਈ ਜੀ। ਮੁੰਡਾ ਵੀ ਨਹੀਂ ਮੇਰਾ ਆ ਸਕਿਆ ਵੀ ਚੱਲ ਕੁੜੀ ਆਪਣੇ ਘਰ ਜਾਵੇ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ, ਉਹ ਕੋਈ 30ਵਾਂ 25ਵਾਂ 28ਵਾਂ ਕਿਹੜਾ ਹੁੰਦਾ, ਸਾਲ ਲੱਗ ਜਾਣਾ, ਸਾਵਾਂ ਸਾਲ ਫਿਰ ਅਸੀਂ ਕਰਨਾ ਨਹੀਂ, ਆਹ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ। 27 ਦਸੰਬਰ ਦੀ ਡੇਟ ਕਢਵਾਈ ਇਹਨਾਂ ਨੇ। ਅਸੀਂ ਕਿਹਾ ਠੀਕ ਹੈ ਜੀ, ਕਾਰਡ ਡੱਬਾ ਜੋ ਕੁਝ ਵੀ ਹੈ, ਮੈਂ ਕੋਈ ਮਾੜਾ ਨਹੀਂ ਕੀਤਾ, ਵਧੀਆ ਤੋਂ ਵਧੀਆ ਕੀਤਾ।
27 ਨਵੰਬਰ,
ਚਾਰ ਮੁੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ। ਮੈਂ ਕਿਹਾ ਹੋ ਜੂਗੀ ਜੀ। ਜਵਾਈ ਦੀ ਮੁੰਦਰੀ, ਭਰਾ ਦੀ ਮੁੰਦਰੀ, ਪਿਓ ਦੀ ਮੁੰਦਰੀ, ਇੱਕ ਮਾਮੇ ਦੀ ਮੁੰਦਰੀ, ਜੋ ਮੈਂ ਕਹਿੰਦਾ ਜੀ ਕੜਾ ਟੱਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ।
27 ਨਵੰਬਰ, ਮਾਮੇ ਦੀ ਮੁੰਦਰੀ, ਕੜਾ ਪਾਇਆ ਫਿਰ ਮੁੰਡੇ ਨੂੰ।
ਕੈਸ਼ ਵੀ ਦਿੱਤਾ, ਲੇਕਿਨ ਮੇਰੇ ਕੋਲ ਥੋੜ੍ਹਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਮੇਰਾ ਹਾਲ ਕੀਤਾ। ਮਾਫੀਆਂ ਮੰਗਦੇ ਪਏ ਨੇ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ, ਮੈਂ ਕਿੱਧਰ ਜਾਵਾਂ ਦੱਸੋ।
ਸਰ, ਲੱਗਦਾ ਨਹੀਂ ਕਿ ਜੇਕਰ ਇੱਦਾਂ ਦੇ ਲਾਲਚੀ ਘਰ ਜਾਂਦੀ ਬੇਟੀ ਤਾਂ ਸ਼ਾਇਦ ਹੋਰ ਦੁਖੀ ਹੁੰਦੀ?
ਭਾਜੀ, ਜਿਹਨੇ ਬੇਟੀ ਦੇਣੀ ਹੁੰਦੀ ਹੈ ਨਾ ਜੀ, ਉਹਨੂੰ ਬੜਾ ਕੁਛ ਦੇਣਾ ਹੀ ਪੈਂਦਾ। ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ, ਕੋਈ ਨਹੀਂ ਛੱਡਦਾ ਹੈਗਾ, ਕੋਈ ਵੀ ਨਹੀਂ ਛੱਡਦਾ। ਮੈਨੂੰ ਵੱਧ ਤੋਂ ਵੱਧ ਆਵੇ। ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ, ਹੋਰ ਹੈ ਕੀ ਆ? ਦਹੇਜ ਪ੍ਰਥਾ ਇੱਥੇ ਤਾਂ ਕਰਨ ਵਾਲੇ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ, ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ।
ਸਰ, 21ਵੀਂ ਸਦੀ ਚੱਲ ਰਹੀ ਹੈ ਜੀ, 21ਵੀਂ ਸਦੀ ਸਰ, ਖਤਮ ਦਹੇਜ ਪ੍ਰਥਾ ਤਾਂ ਖਤਮ ਹੋਈ।
ਆ ਤੁਹਾਡੇ ਸਾਹਮਣੇ ਆਈ, ਦੇਖ ਲਓ, ਪੁੱਛ ਲਓ ਜਾ ਕੇ। ਹੁਣ ਮਾਫੀਆਂ ਮੰਗਦੇ ਪਏ ਨੇ, ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ?
ਬੇਟੀ ਦੀ ਕੀ ਹਾਲਤ ਹੈ?
ਦੇਖ ਲਓ ਜਾ ਕੇ ਤੁਸੀਂ ਘਰ।
ਸਵੇਰ ਦੀ ਰੋਈ ਜਾਂਦੀ ਹੈ ਜੀ।
ਹਜੇ ਮਾਂ ਨੇ ਕਿੱਦਾਂ ਉਹਦੇ ਮਹਿੰਦੀਆਂ ਦੇਖੋ ਜਾ ਕੇ, ਬਿਊਟੀ ਪਾਰਲਰ ਤੋਂ ਸੱਜ ਕੇ ਆਈ ਹੋਈ ਕੁੜੀ ਹੋਵੇ, ਸਟੇਜ 'ਤੇ ਜਿਹਨੇ ਚੜ੍ਹਨਾ ਹੋਵੇ।
ਮੇਰੀ ਤਾਂ ਬੇਟੀ ਘਰ ਬੈਠੀ ਆ, ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ, ਨਹੀਂ ਲੈਂਦਾ ਮੇਰੇ ਕੋਲ ਚੂੜਾ।
ਕਿੰਨੀ ਦੇਰ ਤੋਂ ਤਿਆਰੀਆਂ ਚੱਲ ਰਹੀਆਂ ਸੀ, ਕਿੱਦਾਂ?
ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ 2 ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਉਹਨੂੰ, ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ, ਹਰੇਕ ਮਨਪਸੰਦ ਦੀ ਚੀਜ਼ ਦੇ ਰਹੀ, ਤਿਆਰ ਸੂਟ ਕੀਤੇ ਹੋਏ, ਪੈਕ ਕੀਤੇ ਹੋਏ।
ਹੁਣ ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਚਾਹੀਦਾ।
ਫਿਲਹਾਲ ਇਸ Bulletin ਦੇ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।